ਦੇ ਪੜ੍ਹਨੇ ਗੁਰੂ ਘਰ ਦੇ ਵਿਦਵਾਨ ਸਿੱਖਾਂ ਪਾਸੋਂ ਗੁਰਬਾਣੀ ਦੇ ਅਰਥ ਪੜ੍ਹਨੇ ਨੇ। ਇਸ ਗੱਲ ਦਾ ਖਿਆਲ ਰੱਖਿਓ, ਗੁਰੂ ਘਰ ਆ ਕੇ ਗੁਰਬਾਣੀ ਪਹਿਲਾਂ ਪ੍ਰੀਤੀ ਨਾਲ ਸੁਣਨੀ ਹੈ। ਬਾਣੀ ਗੁਰੂ ਘਰ ਆ ਕੇ ਪ੍ਰੇਮ ਨਾਲ ਸੁਣਨੀ ਹੈ। ਜੋ ਸੁਣੋਗੇ ਉਹੀ ਪੜ੍ਹੋਗੇ ਨਾ, ਫਿਰ ਪੜ੍ਹਨੀ ਹੈ। ਗੁਰਮੁਖਾਂ ਪਿਆਰਿਆਂ ਪਾਸੋਂ ਸੰਥਿਆ ਲੈ ਕੇ ਬਾਣੀ ਦਾ ਸ਼ੁੱਧ ਉਚਾਰਨ ਸਿੱਖਣਾ ਹੈ ਤੇ ਬਾਣੀ ਪੜ੍ਹਨੀ ਹੈ। ਕਿਸੇ ਆਮ ਇਨਸਾਨ ਦਾ ਵੀ ਪੁੱਠਾ ਨਾਂ ਲਓ ਤੇ ਉਹਨੂੰ ਚੰਗਾ ਨਹੀਂ ਲੱਗਦਾ। ਹੁਣ ਤੁਸੀਂ ਕਿਸੇ ਦਾ ਵੀ ਨਾਂ ਪੁੱਠਾ ਲੈ ਲਓ, ਉਹਨੂੰ ਭਾਉਂਦਾ ਨਹੀਂ ਹੈ। ਇਹ ਗੁਰੂ ਕੇ ਅੰਗ ਨੇ, ਗੁਰੂ ਕੇ ਬੋਲ ਨੇ। ਜਦੋਂ ਲਗਾ ਮਾਤਰਾ ਗਲਤ ਕਰਦੇ ਹੋ ਤੇ ਕੀ ਗੁਰੂ ਨੂੰ ਭਾਉਂਦਾ ਹੋਵੇਗਾ? ਤੇ ਜੇ ਤੁਹਾਡਾ ਕੋਈ ਪੁੱਠਾ ਨਾਂ ਲਵੇ ਤੁਹਾਨੂੰ ਚੰਗਾ ਲੱਗਦਾ ਹੈ ਤੇ ਫਿਰ ਤੇ ਮੰਨ ਲਵੋ। ਦੀਨ ਦੁਨੀਆ ਦੇ ਮਾਲਕ ਗੁਰੂ ਗੋਬਿੰਦ ਸਿੰਘ ਕਹਿੰਦੇ ਗੁਰਬਾਣੀ ਸ਼ੁੱਧ ਪੜ੍ਹਨੀ।